ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera TV, ਮੈਂ ਹਾਂ ਅਮਨ ਲੂਨਾ। ਸ਼ਹਿਰ ਵਿੱਚ E Rickshaw 'ਚੋਂ ਬੈਟਰੀਆਂ ਚੋਰੀਆਂ ਕਰਨ ਵਾਲੇ ਇੱਕ ਸ਼ਾਤਰ ਚੋਰ ਨੂੰ ਸੈਕਟਰ 31 ਥਾਣਾ ਦੀ ਪੁਲਿਸ ਨੇ ਆਖਰਕਾਰ ਗ੍ਰਿਫਤਾਰ ਕਰ ਲਿਆ ਹੈ। ਤੇ ਤੁਹਾਨੂੰ ਦੱਸ ਦਿੰਦੇ ਹਾਂ, ਇਹ ਸ਼ਾਤਰ ਚੋਰ ਜਿਹੜਾ ਕੀ ਹੈ ਬੈਟਰੀਆਂ ਚੋਰੀ ਕਰਨ ਤੋਂ ਬਾਅਦ ਸੈਕਟਰ 25 ਦੇ ਕਬਾੜੀ ਬਲਜੀਤ ਸਿੰਘ ਨੂੰ ਵੇਚਦਾ ਸੀਗਾ ਤੇ ਪੁਲਿਸ ਨੇ ਇਹਦੀ ਨਿਸ਼ਾਨਦੇਹੀ ਤੇ ਉਸ ਨੂੰ ਵੀ ਗ੍ਰਿਫਤਾਰ ਕਰ ਲਿਆ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਵੀ ਫੇਸ 2 ਰਾਮ ਦਰਬਾਰ ਵਿੱਚ ਸਚਦੇਵਾ ਟਰੇਡਰਸ, ਜਿਹੜਾ ਕਿ ਬਿਜਲੀ ਦੀ ਦੁਕਾਨ ਹੈ ਇੱਕ, ਤੇ ਇਹਨਾਂ ਦੇ ਮਾਲਕ ਅਸ਼ਵਨੀ ਕੁਮਾਰ ਨੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਸੀ ਵੀ ਇਹਨਾਂ ਦੇ ਦੁਕਾਨ ਦੇ ਅੱਗੇ ਜਿਹੜੀ E Rickshaw ਖੜੀਆਂ ਹੁੰਦੀਆਂ, ਉਹਦੇ ਵਿੱਚੋਂ 4 ਤੋਂ ਲੈ ਕੇ 5 ਬੈਟਰੀਆਂ ਕਿਸੇ ਅਗਿਆਤ ਨੇ ਚੁਰਾ ਲਈਆਂ ਸੀ। ਤੇ ਚੁਰਾਉਣ ਤੋਂ ਬਾਅਦ ਪੁਲਿਸ ਨੇ ਕੀ ਕੀਤਾ, ਆਪਣਾ ਇਹਨਾਂ ਦੀ ਕੰਪਲੇਂਟ ਤੇ ਇਹਨਾਂ ਦੇ ਬਿਆਨਾਂ ਤੇ ਇੱਕ FIR ਦਰਜ ਕੀਤੀ ਗਈ ਤੇ SHO 31 Ram ਰਤਨ ਸ਼ਰਮਾ ਨੇ ਇੱਕ ਟੀਮ ਬਣਾਈ ਤੇ ਉਸ ਤੋਂ ਬਾਅਦ ਪੁਲਿਸ ਨੇ ਸਭ ਤੋਂ ਪਹਿਲਾਂ ਰਜਤ ਗੁਪਤਾ ਨਾਮ ਦਾ ਜਿਹੜਾ ਇਹ ਚੋਰ, ਜਿਹਨੂੰ ਕਿ ਧਨਾਸ ਤੋਂ ਗ੍ਰਿਫਤਾਰ ਕੀਤਾ ਗਿਆ ਹੈ ਤੇ ਸਮਾਲ ਫਲੈਟਸ ਧਨਾਸ ਦਾ ਰਹਿਣ ਵਾਲਾ ਹੈ, ਤੇ ਪੁੱਛਗਿੱਛ ਦੇ ਦੌਰਾਨ ਉਸਨੇ ਦੱਸਿਆ ਵੀ ਉਹ ਕਬਾੜ ਸੈਕਟਰ 25 ਦਾ ਕਬਾੜੀ ਹੈ ਬਲਜੀਤ ਸਿੰਘ, ਜਿਹਨੂੰ ਉਹ ਵੇਚਦਾ ਸੀਗਾ, ਤੇ ਪੁਲਿਸ ਨੇ ਉਹਦੀ ਨਿਸ਼ਾਨਦੇਹੀ ਤੇ ਬਲਜੀਤ ਸਿੰਘ ਕਬਾੜੀ ਨੂੰ ਵੀ ਗ੍ਰਿਫਤਾਰ ਕਰ ਲਿਆ ਤੇ ਇਹਨਾਂ ਦੋਨਾਂ ਦੀ ਨਿਸ਼ਾਨਦੇਹੀ ਤੇ ਪੁਲਿਸ ਨੇ ਇਹਨਾਂ ਕੋਲੋਂ ਪੰਜ ਜਿਹੜੀ ਕੀ ਹੈ E Rickshaw ਦੀਆਂ ਬੈਟਰੀਆਂ ਬਰਾਮਦ ਕਰ ਲਈਆਂ ਹੈ। ਤੇ ਤੁਹਾਨੂੰ ਦੱਸ ਦਿੰਦੇ ਹਾਂ, ਜਿਹੜਾ ਰਜਤ ਗੁਪਤਾ ਨਾਮ ਦਾ ਚੋਰ ਹੈ, ਪੁਲਿਸ ਨੇ ਇਹਨੂੰ ਅੱਜ ਕੋਰਟ 'ਚ ਪੇਸ਼ ਕੀਤਾ ਤੇ ਪੁਲਿਸ ਨੇ ਇਹਦਾ ਇੱਕ ਦਿਨ ਦਾ ਪੁਲਿਸ ਰਿਮਾਂਡ ਹਾਸਿਲ ਕੀਤਾ ਹੈ ਤੇ ਦੂਜੇ ਪਾਸੇ ਬਲਜੀਤ ਨੂੰ ਪੁਲਿਸ ਕੱਲ੍ਹ ਕੋਰਟ 'ਚ ਪੇਸ਼ ਕਰੇਗੀ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera TV, ਮੈਂ ਹਾਂ ਅਮਨ ਲੂਨਾ। ਸ਼ਹਿਰ ਵਿੱਚ E Rickshaw 'ਚੋਂ ਬੈਟਰੀਆਂ ਚੋਰੀਆਂ ਕਰਨ ਵਾਲੇ ਇੱਕ ਸ਼ਾਤਰ ਚੋਰ ਨੂੰ ਸੈਕਟਰ 31 ਥਾਣਾ ਦੀ ਪੁਲਿਸ ਨੇ ਆਖਰਕਾਰ ਗ੍ਰਿਫਤਾਰ ਕਰ ਲਿਆ ਹੈ। ਤੇ ਤੁਹਾਨੂੰ ਦੱਸ ਦਿੰਦੇ ਹਾਂ, ਇਹ ਸ਼ਾਤਰ ਚੋਰ ਜਿਹੜਾ ਕੀ ਹੈ ਬੈਟਰੀਆਂ ਚੋਰੀ ਕਰਨ ਤੋਂ ਬਾਅਦ ਸੈਕਟਰ 25 ਦੇ ਕਬਾੜੀ ਬਲਜੀਤ ਸਿੰਘ ਨੂੰ ਵੇਚਦਾ ਸੀਗਾ ਤੇ ਪੁਲਿਸ ਨੇ ਇਹਦੀ ਨਿਸ਼ਾਨਦੇਹੀ ਤੇ ਉਸ ਨੂੰ ਵੀ ਗ੍ਰਿਫਤਾਰ ਕਰ ਲਿਆ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਵੀ ਫੇਸ 2 ਰਾਮ ਦਰਬਾਰ ਵਿੱਚ ਸਚਦੇਵਾ ਟਰੇਡਰਸ, ਜਿਹੜਾ ਕਿ ਬਿਜਲੀ ਦੀ ਦੁਕਾਨ ਹੈ ਇੱਕ, ਤੇ ਇਹਨਾਂ ਦੇ ਮਾਲਕ ਅਸ਼ਵਨੀ ਕੁਮਾਰ ਨੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਸੀ ਵੀ ਇਹਨਾਂ ਦੇ ਦੁਕਾਨ ਦੇ ਅੱਗੇ ਜਿਹੜੀ E Rickshaw ਖੜੀਆਂ ਹੁੰਦੀਆਂ, ਉਹਦੇ ਵਿੱਚੋਂ 4 ਤੋਂ ਲੈ ਕੇ 5 ਬੈਟਰੀਆਂ ਕਿਸੇ ਅਗਿਆਤ ਨੇ ਚੁਰਾ ਲਈਆਂ ਸੀ। ਤੇ ਚੁਰਾਉਣ ਤੋਂ ਬਾਅਦ ਪੁਲਿਸ ਨੇ ਕੀ ਕੀਤਾ, ਆਪਣਾ ਇਹਨਾਂ ਦੀ ਕੰਪਲੇਂਟ ਤੇ ਇਹਨਾਂ ਦੇ ਬਿਆਨਾਂ ਤੇ ਇੱਕ FIR ਦਰਜ ਕੀਤੀ ਗਈ ਤੇ SHO 31 Ram ਰਤਨ ਸ਼ਰਮਾ ਨੇ ਇੱਕ ਟੀਮ ਬਣਾਈ ਤੇ ਉਸ ਤੋਂ ਬਾਅਦ ਪੁਲਿਸ ਨੇ ਸਭ ਤੋਂ ਪਹਿਲਾਂ ਰਜਤ ਗੁਪਤਾ ਨਾਮ ਦਾ ਜਿਹੜਾ ਇਹ ਚੋਰ, ਜਿਹਨੂੰ ਕਿ ਧਨਾਸ ਤੋਂ ਗ੍ਰਿਫਤਾਰ ਕੀਤਾ ਗਿਆ ਹੈ ਤੇ ਸਮਾਲ ਫਲੈਟਸ ਧਨਾਸ ਦਾ ਰਹਿਣ ਵਾਲਾ ਹੈ, ਤੇ ਪੁੱਛਗਿੱਛ ਦੇ ਦੌਰਾਨ ਉਸਨੇ ਦੱਸਿਆ ਵੀ ਉਹ ਕਬਾੜ ਸੈਕਟਰ 25 ਦਾ ਕਬਾੜੀ ਹੈ ਬਲਜੀਤ ਸਿੰਘ, ਜਿਹਨੂੰ ਉਹ ਵੇਚਦਾ ਸੀਗਾ, ਤੇ ਪੁਲਿਸ ਨੇ ਉਹਦੀ ਨਿਸ਼ਾਨਦੇਹੀ ਤੇ ਬਲਜੀਤ ਸਿੰਘ ਕਬਾੜੀ ਨੂੰ ਵੀ ਗ੍ਰਿਫਤਾਰ ਕਰ ਲਿਆ ਤੇ ਇਹਨਾਂ ਦੋਨਾਂ ਦੀ ਨਿਸ਼ਾਨਦੇਹੀ ਤੇ ਪੁਲਿਸ ਨੇ ਇਹਨਾਂ ਕੋਲੋਂ ਪੰਜ ਜਿਹੜੀ ਕੀ ਹੈ E Rickshaw ਦੀਆਂ ਬੈਟਰੀਆਂ ਬਰਾਮਦ ਕਰ ਲਈਆਂ ਹੈ। ਤੇ ਤੁਹਾਨੂੰ ਦੱਸ ਦਿੰਦੇ ਹਾਂ, ਜਿਹੜਾ ਰਜਤ ਗੁਪਤਾ ਨਾਮ ਦਾ ਚੋਰ ਹੈ, ਪੁਲਿਸ ਨੇ ਇਹਨੂੰ ਅੱਜ ਕੋਰਟ 'ਚ ਪੇਸ਼ ਕੀਤਾ ਤੇ ਪੁਲਿਸ ਨੇ ਇਹਦਾ ਇੱਕ ਦਿਨ ਦਾ ਪੁਲਿਸ ਰਿਮਾਂਡ ਹਾਸਿਲ ਕੀਤਾ ਹੈ ਤੇ ਦੂਜੇ ਪਾਸੇ ਬਲਜੀਤ ਨੂੰ ਪੁਲਿਸ ਕੱਲ੍ਹ ਕੋਰਟ 'ਚ ਪੇਸ਼ ਕਰੇਗੀ। ਚੰਡੀਗੜ੍ਹ ਤੋਂ ਕੈਮਰਾਮੈਨ ਦੀਪਕ ਦੇ ਨਾਲ ਮੈਂ ਅਮਨ ਲੂਨਾ, Dainik Savera TV.
All World Open Challenge, 17 time gold medalist RK ਤਾਂਤਰਿਕ। ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ 31 ਘੰਟਿਆਂ ਚ ਸਮਾਧਾਨ। Free, free, free. RK ਤਾਂਤਰਿਕ, ਮੋਬਾਈਲ 95178 55093, 77105 98475, ਪਤਾ ਪੰਜਾਬ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।